ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲਓ ਜੀ ਵੀਰੇ, ਅੱਜ ਤੁਹਾਡਾ ਫਿਰ ਸਵਾਗਤ ਆ ਮੇਰੇ ਚੈਨਲ ਦੇ ਉੱਪਰ। ਤੇ ਅੱਜ ਆਪਾਂ ਵੀਰੇ ਜੋ ਵੀਡੀਓ ਬਣਾਉਣ ਲੱਗੇ ਆ ਯਾਰ, ਇਹ ਵੀਡੀਓ ਵੀਰੇ ਆਪਾਂ ਨੇ ਛੋਟੇ ਕਟਰੂਆਂ ਵਾਸਤੇ ਆ। ਆਪਾਂ ਵੀਰੇ ਉਹਨਾਂ ਦੀ ਗਰੋਥ ਕਿਵੇਂ ਕਰੀਏ ਜੋ ਜਲਦੀ ਰਿਕਵਰੀ ਕਰਨ ਤੇ ਛੇਤੀ ਪਲਣ, ਤੇ ਆਪਾਂ ਉਹਨਾਂ ਦੇ ਵੀਰੇ ਜਿਹੜੇ ਪਸ਼ੂ ਠੰਡ ਜਾ ਕੇ ਮਰ ਜਾਂਦੇ ਨੇ ਤੇ ਆਪਾਂ ਉਹਨਾਂ ਨੂੰ ਕਿਵੇਂ ਬਚਾਈਏ। ਲਓ ਜੀ ਵੀਰੇ, ਆ ਜਾਓ ਫਿਰ। ਤੇ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਵੀਰੇ ਮੌਸਮ ਚੇਂਜ ਹੋ ਰਿਹਾ, ਠੰਡ ਹੋਣ ਲੱਗ ਗਈ। ਠੰਡ ਦੇ ਵਿੱਚ ਵੀਰੇ ਇੱਕ ਮੱਝ ਆਪਣੀ ਸੂ ਪੈਂਦੀ ਹੈ ਤੇ ਮੱਝ ਸੂਣ ਤੋਂ ਬਾਅਦ ਕੀ ਹੁੰਦਾ ਯਾਰ, ਮੱਝ ਸੂ ਪੈਂਦੀ ਆ, ਕਈ ਵਾਰ ਨਾ ਵੀਰੇ ਉਹਨਾਂ ਦੇ ਕਟਰੂ ਠੰਡ 'ਚ ਜਾ ਕੇ ਥੋੜ੍ਹੇ ਟਾਈਮ ਮਗਰੋਂ ਮਰ ਜਾਂਦੇ ਨੇ ਯਾਰ। ਉਹ ਵੀਰੇ ਮਰਨ ਦਾ ਕਾਰਨ ਕੀ ਹੁੰਦਾ ਹੈਗਾ? ਇੱਕ ਤਾਂ ਵੀਰੇ ਆਪਾਂ ਦੁੱਧ ਉਹਨੂੰ ਘੱਟ ਪਿਆਉਂਦੇ ਹੁੰਦੇ ਹਾਂ ਕਟਰੂ ਨੂੰ ਤੇ ਬੜਾ ਕਮਜ਼ੋਰਾ ਪੈ ਜਾਂਦਾ, ਇੱਕ ਠੰਡ ਬਹੁਤ ਪੈਂਦੀ ਆ। ਆਪਣੇ ਪੰਜਾਬੀ ਕਰਦੇ ਕੀ ਨੇ ਇਕੱਲੇ, ਉਹ ਇਕੱਲੇ ਵੀਰੇ ਦੁੱਧ ਕਹਿੰਦੇ ਨੇ ਥੋੜ੍ਹਾ ਜਿਹਾ ਪਿਆ ਕੇ ਲਾ ਕੇ ਮੂੰਹ ਜਿਹਾ ਆਪਣੇ ਛੱਡ ਦਿੰਦੇ ਨੇ ਪਰੇ। ਜੇ ਵੀਰੇ ਆਪਾਂ ਦੁੱਧ ਥੋੜ੍ਹਾ ਜਿਹਾ ਵੱਧ ਕੱਟੂ ਛੱਡ ਦਾਂਗੇ, ਜੇ ਆਪਣਾ ਕੱਟਾ ਹੀ ਲਾ ਲਓ, ਜੇ ਕੱਟਾ ਆਪਣੇ ਪਾਲ ਕੇ ਵੇਚਤਾ ਤਾਂ ਉਹ ਆਪਣੇ ਵੀਰੇ ਪੈਸੇ ਪੂਰੇ ਕਰ ਦੂਗਾ ਉਹ। ਦੁੱਧ ਆਪਾਂ ਵੀਰੇ ਮੰਨ ਲਓ 2 ਮਹੀਨੇ 'ਚ ਕਹਿੰਦੇ ਆਪਣਾ 5 ਦਾ ਘੱਟ ਪੈ ਜੂ, 10 ਦਾ ਘੱਟ ਪੈ ਜੂਗਾ, ਤੇ ਕੱਟੂ ਪਲ ਜੂਗਾ ਕਹਿੰਦੇ ਦੁੱਧ ਨਾਲ ਵੀਰੇ, ਤਾਂ 15-20 ਦਾ ਕੋਲ ਕੱਟਾ ਵਿਕ ਜਾਂਦਾ ਹੈਗਾ। ਤੇ ਹੁਣ ਆਪਾਂ ਵੀਰੇ ਗੱਲ ਕਰਨ ਜਾ ਰਹੇ ਹਾਂ ਕਟਰੂਆਂ ਬਾਰੇ। ਮੰਨ ਲਓ ਤੁਹਾਡੀ ਇੱਕ ਮੱਝ ਸੂ ਪੈਂਦੀ ਆ, ਉਹਦਾ ਕਟਰੂ ਮਰ ਗਿਆ। ਕਟਰੂ ਮਰ ਗਿਆ, ਤੁਹਾਡਾ ਵੀਰੇ ਕਿੰਨਾ ਲੋਸ ਹੋ ਜਾਂਦਾ ਕਿਸਾਨ ਭਰਾ ਦਾ? ਲੋਸ ਤਾਂ ਵੀਰੇ ਹੋਣੀ ਹੋਣਾ, ਮੱਝ ਲੱਤਾਂ ਮਾਰਨ ਲੱਗ ਜਾਂਦੀ ਆ, ਦੁੱਧ ਘੱਟ ਜਾਂਦਾ ਹੈਗਾ, ਠੀਕ ਹੈ, ਤੇ ਪਸ਼ੂ ਮਿਲਦਾ ਨਹੀਂ ਤੇ ਪਸ਼ੂ ਲੱਖ ਰੁਪਏ ਦਾ ਆਪਣਾ ਖਰਾਬ ਹੋ ਜਾਂਦਾ। ਦੁੱਧ ਤਾਂ ਚਲੋ ਛੱਡੋ ਗੱਲ, ਕਹਿੰਦੇ ਆਪਣੀ ਸਾਰੀ ਮੱਝ ਹੀ ਖਰਾਬ ਹੋ ਜਾਂਦੀ ਆ। ਫਿਰ ਅੱਕੇ ਹੁਣ ਵੀਰੇ ਆਪਾਂ ਮੱਝ ਆਪਣੀ ਵੇਚਣੀ ਪੈ ਜਾਂਦੀ ਆ। ਬਹੁਤ ਆਪਾਂ ਨੂੰ ਦਵਾਈਆਂ ਖਵਾਉਂਦੇ ਆ, ਉਹ ਵਿੱਚ ਹੀ ਖਵਾ ਦਿੰਦੇ ਆ, ਕੋਈ ਲੈਕਟੋ ਮੂੜ ਦਿੰਦੇ ਆ, ਕੋਈ ਮੂੜ ਕਰੋੜ ਦਿੰਦੇ ਆ, ਬਹੁਤ ਦਵਾਈਆਂ ਆਉਂਦੀਆਂ ਨੇ ਮਾਰਕੀਟ 'ਚ, ਤੇ ਵੀ ਉਹ ਖੜਨ ਲੱਗ ਜੇ ਤੇ ਫਿਰ ਵੀ ਖੜਦੀ ਨਹੀਂ ਵੀਰੇ। ਆਪਾਂ ਉਹਨੂੰ ਖੜਨ ਤੋਂ ਯਾਰ ਬਚਾਉਣ ਦੇ, ਆਪਾਂ ਰੱਖਣ ਦੇ ਲਈ ਆਪਾਂ ਉਹਨੂੰ ਪਹਿਲੀ ਉਹਦਾ ਕੰਟਰੋਲ ਕਰ ਲਈਏ। ਕੰਟਰੋਲ ਕਰਨਾ ਵੀਰੇ ਕਿਵੇਂ ਆਪਾਂ ਨੇ? ਮੰਨ ਲਓ ਇੱਕ ਛੋਟਾ ਜਿਹਾ ਕੱਟਰੂ, ਹੁਣ ਮੱਝ ਆ, ਛੋਟਾ ਕੱਟਰੂ ਆ, ਮੱਝ ਸੂ ਪਈ, ਮੱਝ ਸੂਣ ਤੋਂ ਬਾਅਦ ਦੁੱਧ ਉਹਨੂੰ ਪਿਆਓ ਵੀਰੇ, ਪੂਰਾ 2 ਮਹੀਨੇ ਫੁੱਲ ਪਿਆਓ ਠੰਡ 'ਚ। ਤੇ ਆਪਾਂ ਇਕੱਲੇ ਵੀਰੇ ਇਹ ਨਾ ਕਿਹਾ ਕਰੋ ਵੀ ਆਪਾਂ ਹੁਣ ਦੁੱਧ ਮਾੜਾ ਪਿਆ ਤਾ, ਗੁੜ ਪਾ ਤਾ ਤੇ ਉਹਦੇ ਨਾਲ ਠੀਕ ਹੋ ਜਾਊਗਾ। ਤੇ ਉਹਨੂੰ ਵੀਰੇ ਦੁੱਧ ਵੱਧ ਪਿਆਓ ਕੱਟਰੂ ਨੂੰ। ਦੁੱਧ ਵੱਧ ਕੱਟਰੂ ਨੂੰ ਪਿਆਉਂਗੇ, ਜੇ ਕੱਟੀ ਆ ਜਾਂ ਕੱਟਾ, ਤਾਂ ਉਹਨੇ ਵੀਰੇ ਜਲਦੀ ਗਰੋਥ ਕਰਨੀ ਆ, ਤਾਂ ਉਹਦੇ ਜਲਦੀ ਕਹਿੰਦੇ ਉਹਨੇ ਰਿਕਵਰੀ ਹੋ ਕੇ ਉਹਨੇ ਜਲਦੀ ਪਲ ਜਾਣਾ ਗਾ। ਜਿਵੇਂ ਹੁਣ ਆਪਾਂ ਵੀਰੇ ਆਪਣੇ ਲੋਕ ਕਰਦੇ ਕੀ ਨੇ, ਆਪਾਂ ਦੁੱਧ ਨਹੀਂ ਪਿਆਉਂਦੇ ਕੱਟਰੂ ਨੂੰ, ਨਾ ਕੋਈ ਫੀਡ ਪਾਉਣੇ ਆ ਕੱਟਰੂਆਂ ਵਾਸਤੇ, ਨਾ ਕੋਈ ਹੁਣ ਕੋਈ ਲੀਵਰ ਟੋਨਿਕ, ਨਾ ਕੋਈ ਆਇਰਨ, ਆਪਾਂ ਨੂੰ ਕੁਛ ਨਹੀਂ ਦਿੰਦੇ ਹੈਗੇ, ਨਾ ਕੋਈ ਵਿਟਾਮਿਨ। ਤੇ ਇਕੱਲੇ ਆਪਾਂ 2 ਮਹੀਨੇ ਬਾਅਦ ਕੱਖਾਂ ਪਾਉਣ ਲੱਗ ਜਾਂਦੇ ਆ। ਉਹ 5-5 ਸਾਲ ਦੀ ਕੱਟੀਆਂ ਹੋ ਜਾਂਦੀਆਂ ਨੇ। ਜਦੋਂ 5 ਸਾਲ ਦੀ ਕੱਟੀ ਹੋ ਜਾਂਦੀ ਆ, ਫਿਰ ਆਪਾਂ ਬਾਅਦ ਡਾਕਟਰ ਨੂੰ ਕਹੀ ਜਾਂਦੇ ਆ ਇਹ ਬੋਲੀ ਨਹੀਂ ਹੈਗੀ, ਇਹਦਾ ਹੱਲ ਕੋਈ ਕਰਨਾ। ਤੇ ਉਹਦਾ ਵੀਰੇ ਹੁਣ ਹੱਲ ਕੀ ਕਹੂਗਾ? ਪਹਿਲਾਂ 5 ਸਾਲ ਦੀ ਹੋ ਜਾਂਦੀ ਆ ਤੇ ਫਿਰ ਆਪਾਂ ਦਵਾਈ ਚਾੜਦੇ ਆ, ਫਿਰ ਆਪਣਾ ਕਿੰਨਾ ਖਰਚਾ ਆ ਜਾਂਦਾ। ਅੱਜ ਵੀਰੇ ਮੈਂ ਤੁਹਾਨੂੰ ਸਾਰੀਆਂ ਗੱਲਾਂ ਇਹੀ ਕਹਿਣਾ ਵੀ ਸਾਰਾ ਖਰਚਾ ਯਾਰ ਆਪਣਾ ਇਹ ਬਚ ਸਕਦਾ ਵੀਰੇ, ਜੇ ਆਪਾਂ ਪਹਿਲਾਂ ਤੋਂ ਕੰਟਰੋਲ ਕਰ ਲਈਏ।
ਤੇ ਅੱਜ ਤੁਹਾਡੇ ਵਾਸਤੇ ਵੀਰੇ ਇੱਕ ਮੈਂ ਨਿੱਕੀ ਜਿਹੀ ਦਵਾਈ ਦੱਸਣ ਲੱਗਾ ਤੁਹਾਨੂੰ ਮੈਂ। ਜਿਹੜੀ ਤੁਸੀਂ ਦਵਾਈ ਹੈ ਵੀਰੇ, ਇਹ ਕਟਰੂ ਨੂੰ ਡੇਲੀ ਤੁਸੀਂ 10-10 ml ਪਿਆਈ ਚੱਲੋ। ਤੁਹਾਡੀ ਮੱਝ ਸੂ ਪੈਂਦੀ ਹੈ, ਸੂਣ ਤੋਂ ਬਾਅਦ ਦੂਜੇ ਦਿਨ ਵੀਰੇ ਸ਼ੀਸ਼ੀ ਸ਼ੁਰੂ ਕਰ ਦਿਓ ਪੀਣ ਵਾਲੀ। ਉਹ ਸਿਰਫ ਆਉਂਦਾ ਵੀਰੇ ਤੇ ਲੀਟਰ ਦਾ ਆਉਂਦਾ ਹੈਗਾ, ਮਤਲਬ 150-200 ਰੁਪਏ ਦਾ ਹੁੰਦਾ ਹੋਊ ਆਮ ਮਾਰਕੀਟ 'ਚ ਵੀ ਉਹ, ਤੇ ਅੱਧੇ ਲੀਟਰ ਦਾ ਹੋ ਸਕਦਾ। ਤੁਸੀਂ ਵੀਰੇ ਉਹ ਲਿਵਟੋਨਿਕ ਸ਼ੀਸ਼ੀ ਆ ਲੈਣੀ ਸਿਰਫ ਪੀਣ ਵਾਲੀ, ਉਹ ਤੁਸੀਂ ਡੇਲੀ ਉਹ 10 ml ਕਟਰੂ ਨੂੰ ਪਿਆ ਦੇਣੀ ਆ। ਦੁੱਧ ਤਾਂ ਆਪਣੇ ਪਿਉਣੀ ਪਿਉਣਾ ਗਾ, 10 ml ਆਪਾਂ ਕਟਰੂ ਨੂੰ ਉਹ ਪਿਆ ਦੇਣੀ ਆ। ਕਟਰੂ ਨੂੰ ਵੀਰੇ ਉਹ ਪਿਆਉਣ ਤੋਂ ਬਾਅਦ ਤੁਸੀਂ ਉਹਨੂੰ ਵੀਰੇ ਸ਼ੁਰੂ ਕਰ ਦਿਓ ਫੀਡ। ਤੇ ਆਪਾਂ ਚਲੋ ਇਹਦਾ ਹੁਣ ਮੰਨ ਵੀਡੀਓ ਬਣ ਗਈ ਵੀਰੇ ਪਾਲਣ ਤੇ ਉਹਦੇ ਜਾਂ ਫੀਡ ਫੂਡ ਨਾਲ ਪਾਉਣੀ ਆ। ਜੇ ਆਪਾਂ ਵੀ ਆਪਾਂ ਮੰਨ ਲਓ ਵੀ ਲੱਤਾਂ ਖਾਣ ਤੋਂ ਬਚਣਾ ਮੈਂ ਇਸ ਤੋਂ, ਤੇ ਉਹਨੂੰ ਵੀਰੇ ਸ਼ੀਸ਼ੀ ਕਰਨੀ ਆ। ਜਿਹੜੀ ਦਵਾਈ ਦਾ ਨਾਂ ਹੈਗਾ ਵੀਰੇ ਹੀਮੋਟੈਕ, ਤੁਹਾਨੂੰ ਮੈਂ ਦਿਖਾਉਣ ਜਾ ਰਿਹਾ ਵੀਰੇ। ਜਿਹੜੀ ਦਵਾਈ ਆ ਉਹਦਾ ਨਾਮ ਹੈਗਾ ਹੀਮੋਟੈਕ ਆ ਵੀਰੇ, ਹਿਮਾਲਿਆ ਕੰਪਨੀ ਦੀ ਆਉਂਦੀ ਆ। ਡੇਲੀ 10 ml ਪਾ ਦੇਣੀ ਆਪਾਂ ਨੇ, ਤੇ 10 ml ਪਾ ਕੇ ਵੀਰੇ ਤੁਹਾਡੇ ਜਿਹੜੇ ਕਟਰੂ ਨੇ ਜਾਂ ਕੋਈ ਕੱਟਾ ਜਾਂ ਕੱਟੀ, ਵੱਛਾ ਜਾਂ ਵੱਛੀ, ਉਹਦੀ ਗਰੋਥ ਵੀਰੇ ਫੁੱਲ ਹੋਊਗੀ ਤੇ ਉਹ ਵੀਰੇ ਮਰੂਗਾ ਨਹੀਂ ਯਾਰ। ਹੁਣ ਆਪਣੇ ਵੀਰੇ ਐ ਮੰਨ ਲਓ ਜੇ 100 ਮੱਝ ਸੂ ਪਈ, 100 ਕਟਰੂ ਹੋ ਗਿਆ, 100 ਕਟਰੂ ਦੇ ਵਿੱਚ ਵੀਰੇ ਠੰਡ ਦੇ ਵਿੱਚ ਮੰਨ ਲਓ ਵੀ ਘੱਟੋ ਘੱਟ 50 ਕੱਟੇ ਤਾਂ ਮਰਦੇ ਨੇ। 50 ਕੱਟੇ ਵੀਰੇ ਆਪਾਂ ਬਚਾ ਸਕਦੇ ਹਾਂ ਜੇ ਆਪਾਂ ਮਾੜੀ ਜਿਹੀ ਮਿਹਨਤ ਕਰ ਲਈਏ। ਮਾੜੀ ਜਿਹੀ ਹਿੰਮਤ ਕਰਨੀ ਪਊ, ਵੱਡੀ ਗੱਲ ਨਹੀਂ ਵੀਰੇ 100-200 ਰੁਪਏ ਦੀ। ਆਪਾਂ 100-200 ਪਿੱਛੇ ਲਾਉਣ ਪਿੱਛੇ ਕਹਿੰਦੇ ਨੇ ਇਕੱਲੇ ਆਪਾਂ ਕਹਿੰਦੇ ਨੇ ਉਹਨੂੰ ਵੀਰੇ ਪਸ਼ੂ ਦਾ ਸਾਰਾ ਆਪਾਂ ਲੱਖ ਰੁਪਏ ਦਾ ਨੁਕਸਾਨ ਕਰ ਲੈਂਦੇ ਹਾਂ। ਆਪਣੇ ਲਈ ਲੈਣਾ ਕਰਦਾ ਕੀ ਆ, ਪੰਜਾਬੀ ਤਾਂ ਕਹਿੰਦੇ ਨੇ ਕਟਰੂ ਦੋ ਦਾ ਹੋਣੇਗਾ, ਸ਼ੀਸ਼ੀ ਲੈ ਕੇ ਪਿਆ ਨੂੰ ਐਲੋ ਮਾਰ ਲੈ ਕੇ ਪਿਆ ਤੀ ਜੀ, ਬੰਡੀਕਣ ਪਿਆ ਤੀ, ਲੀਵਟੋਨਿਕ ਲੈ ਕੇ ਪਿਆ ਦਿੰਦੇ ਆਪਾਂ, ਤੇ ਉਹ ਡਾਊਨ ਹੋਇਆ ਪਿੱਛੋਂ ਹੋਰ ਡਾਊਨ ਹੋ ਜਾਂਦਾ। ਉਹਨੂੰ ਪਹਿਲਾਂ ਵੀਰੇ ਅੰਦਰੋਂ ਇਮਿਊਨਿਟੀ ਦਿਓ, ਤਾਕਤ ਦਿਓ, ਜਿਹੜਾ ਉਹ ਵੀਰੇ ਲੰਮਾ ਸਮਾਂ ਕਾਇਮ ਰਹੇ ਤੇ ਉਹਦੀ ਉਹ ਹੋਵੇ। ਤੇ ਵੀਰ ਜੀ ਜਿਹੜੀ ਦਵਾਈ ਹੈ, ਇਹ ਦਵਾਈ ਤੁਹਾਨੂੰ ਹਰ ਇੱਕ ਮਾਰਕੀਟ ਤੋਂ ਮਿਲ ਜੂ ਵੀਰੇ। ਦਵਾਈ ਦਾ ਨਾਮ ਹੈਗਾ ਹੀਮੋਟੈਕ। ਹੀਮੋਟੈਕ ਨਾਂ ਆ ਜੀ, ਹਿਮਾਲਿਆ ਕੰਪਨੀ ਦੀ ਆ, ਹਰ ਇੱਕ ਮੈਡੀਕਲ ਤੋਂ ਮਿਲ ਜੂ। ਤੁਹਾਨੂੰ ਪਤਾ ਹੀ ਆ ਵੀਰੇ ਹਿਮਾਲਿਆ ਕੰਪਨੀ ਦਾ ਬ੍ਰਾਂਡ ਆ ਹਨਾ, ਬਹੁਤ ਪੁਰਾਣੀ ਕੰਪਨੀ ਆ ਵੈਟਰਨਰੀ 'ਚ ਤੇ ਹਿਊਮਨ 'ਚ ਵੀ ਆਉਂਦੀ ਆ, ਤੇ ਇਹਦਾ ਪਹਿਲਾਂ ਦੀ ਵੀਰੇ ਕੰਪਨੀ ਮਸ਼ਹੂਰ ਆ ਗਈ। ਇਹ ਤੁਸੀਂ ਵੀਰੇ ਲੈ ਲੈਣਾ ਗਾ, ਇਹਦੇ ਨਾਲ ਤੁਸੀਂ ਇਹ ਪਾ ਕੇ ਮਰਜ਼ੀ ਸਕਦੇ ਹੋ, ਠੀਕ ਹੈ। ਇੱਕ ਇਹਦੇ ਨਾਲ ਵੀਰੇ ਆਇਰਨ ਹੈਗਾ, ਟੌਨਕ ਬਹੁਤ ਵਧੀਆ, ਇਹਦਾ ਖੂਨ ਬਹੁਤ ਬਣਦਾ। ਜਿਨ੍ਹਾਂ ਦੀਆਂ ਵੀਰੇ ਗਾਵਾਂ ਕਮਜ਼ੋਰ ਨੇ, ਮੋਟੀਆਂ ਨਹੀਂ ਹੋ ਰਹੀਆਂ, ਇਹਨਾਂ ਦਾ ਖੂਨ ਘੱਟ ਆ, ਜਾਂ ਵੀਰੇ ਕਿਸੇ ਨੂੰ ਥਲੇਰੀਆ ਹੋ ਗਿਆ ਹਟਿਆ ਗਾ, ਬਵੇਸ਼ੀਆ ਹੋ ਗਿਆ, ਜਾਂ ਕੋਈ ਹੀਮੋਗਲੋਬਿਨ ਯੂਰੀਆ ਹੋ ਗਿਆ, ਜਿਹੜੇ ਪਸ਼ੂ ਦਾ ਵੀਰੇ ਖੂਨ ਘੱਟ ਗਿਆ, ਤੁਸੀਂ ਉਹਨੂੰ ਡੇਲੀ ਵੀਰੇ ਵੱਡੇ ਪਸ਼ੂ ਨੂੰ 50-50 ml ਪਾਉਣ ਲੱਗ ਜਾਓ ਹੀਮੋਟੈਕ। ਜੇ ਤੁਸੀਂ ਵੀਰੇ ਆਪਾਂ ਪਹਿਲਾਂ ਪਿਆ ਦਿੰਦੇ ਆ ਇਹ, ਜੇ ਆਪਾਂ ਵੈਸੇ ਵੀ ਪਈ ਚੱਲੀ ਯਾਰ ਵੀ ਆਪਾਂ ਕਹਿੰਦੇ ਨੇ ਆਪਣੇ ਪਸ਼ੂ ਨੂੰ ਪ੍ਰੋਬਲਮ ਨਾ ਆਵੇ, ਸਾਰਾ ਪ੍ਰੋਬਲਮ ਵੀਰੇ ਆਉਣੀ ਆ ਖੂਨ ਤੋਂ ਹੀ। ਜੇ ਪਸ਼ੂ ਦਾ ਖੂਨ ਫੁੱਲ ਆ ਵੀਰੇ ਤਾਂ ਤੁਹਾਡੇ ਐਨੀਮਲ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ। ਤੇ ਆਪਾਂ ਵੀਰੇ ਖੂਨ ਬਣਾਉਣ ਲਈ ਕਰਨਾ ਕੀ ਆ, ਆਪਾਂ ਹੀਮੋਟੈਕ ਦੇ ਦੇਣੀ ਆ।
ਜਿੰਨਾ ਵੀਰੇ ਗਾਵਾਂ ਦਾ ਖੂਨ 3 ਗ੍ਰਾਮ ਹੀ ਆ, ਬਹੁਤ ਘੱਟ ਖੂਨ ਹੈਗਾ, ਉਹਨੂੰ ਤੁਸੀਂ ਵੀਰੇ ਕਰਨਾ ਕੀ ਹੈ, ਇੱਕ ਤਾਂ ਹੀਮੋਟਿਕ ਦੇ ਦਿਓ ਤੇ ਇੱਕ ਤੁਸੀਂ ਨਾਲ ਉਹਨੂੰ ਵੀਰੇ ਆਪਣੀ ਭਸਮ ਆਉਂਦੀ ਹੈ, ਲੋਹ ਭਸਮ ਆਉਂਦੀ ਹੈ, ਲੋਹ ਭਸਮ ਆਉਂਦੀ ਹੈ, ਕਾਲੜਾ ਕੰਪਨੀ ਦੀ ਆਉਂਦੀ ਹੈ, ਆਉਂਦੀ ਹੋਰ ਕੰਪਨੀ ਬਹੁਤ ਹੈ, ਕਾਲੜਾ ਕੰਪਨੀ ਦੀ ਆਪਣੇ ਲੋਹ ਭਸਮ ਲੈ ਲੈਣੀ ਆ। ਡੇਲੀ ਵੀਰੇ ਆਪਾਂ ਉਹ ਚਾਹੇ ਮੱਖਣੀ 'ਚ ਪਾ ਕੇ ਮਾੜੀ ਜਿਹੀ, ਚਾਹੇ ਇੰਨੀ ਕੁ, ਚਾਹੇ ਮਖਿਆਲ 'ਚ ਪਾ ਕੇ ਮਾਮੂਲੀ ਜਿਹੀ ਦੇ ਦਿਆ ਕਰੋ। ਜਿਨ੍ਹਾਂ ਦਾ ਗਾਵਾਂ ਦਾ ਖੂਨ 3-4 ਗ੍ਰਾਮ ਆ ਯਾਰ, ਉਹਨਾਂ ਦਾ ਖੂਨ ਵੀਰੇ ਬਹੁਤ ਛੇਤੀ ਬਣਨ ਲੱਗ ਜਾਊਗਾ। ਇੰਨਾ ਤਕੜਾ ਰਿਜ਼ਲਟ ਆ ਵੀਰੇ ਲੋਹ ਭਸਮ ਦਾ, ਆਪਾਂ ਬਹੁਤ ਨੂੰ ਪਵਾਈ ਆ। ਤੇ ਆਪਾਂ ਵੀਰੇ ਸ਼ੀਸ਼ੀ ਪਿਆਉਣ ਦੇ ਨਾਲ ਆਪਾਂ ਫਾਇਦੇ ਕੀ ਨੇ ਆਪਾਂ ਨੂੰ ਇਹ ਸ਼ੀਸ਼ੀ ਪਿਆਉਣ ਦੇ? ਆਪਾਂ ਨੂੰ ਵੀਰੇ ਸ਼ੀਸ਼ੀ ਪਿਆਉਣ ਦੇ ਫਾਇਦੇ ਆਪਾਂ ਨੂੰ ਇਹੀ ਨੇ ਜੀ। ਇੱਕ ਤਾਂ ਵੀਰੇ ਇਹਨਾਂ ਨਾਲ ਮਵੇਸ਼ੀਆਂ ਨਹੀਂ ਹੁੰਦਾ ਹੈਗਾ ਗਾਵਾਂ ਨੂੰ, ਸੇੜੀ ਦੀ ਪ੍ਰੋਬਲਮ ਨਹੀਂ ਆਉਂਦੀ ਹੈਗੀ, ਖੂਨ ਨਹੀਂ ਘਟਦਾ ਹੈਗਾ, ਦੁੱਧ ਨਹੀਂ ਘਟਦਾ ਪਸ਼ੂ ਵੀਰੇ ਜੇ ਆਪਾਂ ਪਿਆਈ ਚੱਲਾਂਗੇ। ਤੇ ਜਿੰਨਾ ਆਪਾਂ ਪਸ਼ੂਆਂ ਦਾ ਖੂਨ ਘੱਟ ਆ ਤੇ ਉਹਨੂੰ ਪਿਆਓ, ਉਹਦਾ ਖੂਨ ਪੂਰਾ ਕਰੂਗੀ। ਇਹਦੇ ਇੰਨੇ ਕੁ ਰਿਜ਼ਲਟ ਨੇ ਵੀਰੇ। ਤੇ ਨਵਾਂ ਕੰਡੇ ਤੇ ਵੱਡਾ ਕੰਪਨੀ ਦਾ ਪ੍ਰੋਡਕਟ ਆ ਤੇ ਆਪਾਂ ਬਹੁਤ ਨੂੰ ਪਵਾਇਆ ਹੈਗਾ। ਜਿੰਨਾ ਗਾਵਾਂ ਦਾ ਖੂਨ ਯਾਰ 2-3 ਗ੍ਰਾਮ ਰਹਿ ਗਿਆ ਸੀ ਨਾ, ਉਹ ਵੀ ਗਾਵਾਂ ਬਚ ਗਈਆਂ ਵੀਰੇ। ਤੇ ਆਪਾਂ ਡਰਿੱਪਾਂ ਡਰੁੱਪਾਂ ਲਾ ਕੇ ਕੁਛ ਕੱਲੇ ਆਪਾਂ ਇਹ ਨਹੀਂ ਵੀ ਪਈ ਆ, ਡਰਿੱਪਾਂ ਡਰੁੱਪਾਂ ਲਾਈਆਂ ਨੇ ਤੇ ਹੋਰ ਛੱਡ ਦਿੱਤਾ ਹੈਗਾ। ਉਸ ਤੋਂ ਬਾਅਦ ਵੀਰੇ ਪਸ਼ੂ ਸਾਰੇ ਠੀਕ ਹੋਏ ਨੇ ਤੇ ਬਹੁਤ ਵਧੀਆ ਰਿਜ਼ਲਟ ਆ, ਤੁਸੀਂ ਇੱਕ ਵਾਰੀ ਪਾਓ ਜੀ। ਬਾਕੀ ਵੀਡੀਓ ਵੀਰੇ ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ। ਬਾਕੀ ਮੇਰੇ ਚੈਨਲ ਨੂੰ ਵੀਰੇ ਸਬਸਕ੍ਰਾਈਬ ਕਰ ਲਿਓ ਜੀ, ਲਾਈਕ ਕਰਿਓ, ਕਮੈਂਟ ਕਰਿਓ ਵੀਰੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ।